ਸਤਿ ਸ੍ਰੀ ਅਕਾਲ ਸਾਰਿਆਂ ਨੂੰ। Daily Conversation. ਅੱਜ ਅਸੀਂ ਹਰ ਰੋਜ਼ ਹੋਣ ਵਾਲੀ ਗੱਲਬਾਤ ਨੂੰ ਪੰਜਾਬੀ ਤੋਂ ਅੰਗਰੇਜ਼ੀ ਵਿੱਚ ਟਰਾਂਸਲੇਟ ਕਰਾਂਗੇ। ਮੈਨੂੰ ਦੇਰ ਹੋ ਰਹੀ ਹੈ। I am running late. ਮੈਂ ਜ਼ਿਆਦਾ ਸਮਾਂ ਨਹੀਂ ਲਾਵਾਂਗਾ। I will not take much time. ਮੈਂ ਤੁਹਾਨੂੰ ਬਾਅਦ ਵਿੱਚ ਕਾਲ ਕਰਾਂਗਾ। I will call you later. ਮੈਂ ਆਪਣੇ ਕੰਮ ਵਿੱਚ ਰੁੱਝਿਆ ਹੋਇਆ ਹਾਂ। I am busy with my work. ਕੀ ਤੁਸੀਂ ਮੈਨੂੰ ਥੋੜ੍ਹੀ ਦੇਰ ਬਾਅਦ ਕਾਲ ਕਰ ਸਕਦੇ ਹੋ? Can you call back a little later? ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ। I am very thankful to you. ਬਹੁਤ ਜ਼ਿਆਦਾ ਤਣਾਅ ਨਾ ਲਓ। Don't take too much stress. ਇਸ ਵਿੱਚ ਕੀ ਖਾਸ ਹੈ? What is so special in it? ਇਹ ਕਿਸ ਲਈ ਹੈ? Who is it for? ਤੁਸੀਂ ਡਰਪੋਕ ਜਾਂ ਕਾਇਰ ਹੋ। You are timid or coward. ਰੋਣ ਦੀ ਕੀ ਗੱਲ ਹੈ? What is there to cry? ਕੀ ਤੁਸੀਂ ਮੇਰੇ ਨਾਲ ਨਾਰਾਜ਼ ਹੋ? Are you annoyed with me? ਮੈਂ ਇੱਕ ਗੱਲ ਕਹਾਂ? Do I say one thing?